ਆਪਾਂ ਨੇ ਇਹ ਇੱਕ ਮੁਰੱਬੇ ਦੀ ਤਰ੍ਹਾਂ ਅਚਾਰ ਕਹਿ ਲਓ, ਮਿੱਠਾ ਮੁਰੱਬਾ ਕਹਿ ਲਓ, ਪਰ ਇਹਨੂੰ ਕੱਟਣ ਦਾ ਢੰਗ ਕੀ ਆ ਮੇਰਾ। ਨਿੰਬੂ ਦੀ ਚਟਨੀ ਬਣਾਉਣ ਵਿੱਚ ਮੇਨ ਗ੍ਰਾਈਂਡ ਕਰਨ ਦਾ ਤਰੀਕਾ ਜਿਹੜਾ ਤੁਸੀਂ ਵੀਡੀਓ ਵਿੱਚ ਦੇਖਦੇ ਰਹੋ, ਕਿਵੇਂ ਆਸਾਨੀ ਨਾਲ ਗ੍ਰਾਈਂਡ ਹੋ ਜਾਵੇ, ਮੈਂ ਕਿਹੜੇ ਤਰੀਕੇ ਨਾਲ ਕਰਦੀ। ਆਪਣੇ ਚੈਨਲ ਨੂੰ ਕਰੀਏ ਲਾਈਕ, subscribe ਤੇ ਸ਼ੇਅਰ। ਪਹਿਲਾਂ ਇਹ ਬਟਨ ਦਬਾ ਦਿਓ ਤੇ ਬੈਲ ਆਈਕਨ ਦਾ ਵੀ ਬਟਨ ਦਬਾ ਦਿਓ ਤਾਂ ਕਿ ਹਰ ਨੋਟੀਫਿਕੇਸ਼ਨ ਆ ਜਿਹੜਾ ਤੁਹਾਡੇ ਤੱਕ ਪਹੁੰਚ ਸਕੇ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Cook with Jasvir channel ਤੇ ਹਾਜ਼ਰ ਹੋ ਗਈ ਹਾਂ ਅੱਜ ਦੀ ਕੁਕਿੰਗ ਵੀਡੀਓ ਲੈ ਕੇ ਆਪਣੇ ਚਟਕੋਰੇ ਚਟਕੋਰੇ ਬੱਚਿਆਂ ਵਾਸਤੇ, ਭੈਣ ਭਰਾਵਾਂ ਵਾਸਤੇ ਤੇ ਬਜ਼ੁਰਗਾਂ ਵਾਸਤੇ। ਆਪਾਂ ਨੇ ਅੱਜ ਬਹੁਤ ਹੀ ਵਧੀਆ ਇੱਕ ਬਹੁਤ ਮੁਰੱਬੇ ਦੀ ਤਰ੍ਹਾਂ ਬਣਾਉਣੀ ਹੈ। ਕਾਹਦੇ ਨਾਲ ਬਣਾਉਣੀ ਹੈ ਡਿਸ਼? ਇਹ ਦੇਖੋ, ਆਪਣੇ ਕੋਲ ਆ ਲੈਮਨ, ਆਪਾਂ ਨੇ ਮੁਰੱਬੇ ਦੀ ਤਰ੍ਹਾਂ ਅਚਾਰ ਪਾਉਣਾ ਤੇ ਬਣਾਉਣੀ ਹੈ ਚਟਣੀ। ਤੁਸੀਂ ਮੇਰੇ ਢੰਗ ਨਾਲ ਬਣਾ ਕੇ ਦੇਖਿਓ। ਵਿਟਾਮਿਨ ਸੀ ਭਰਪੂਰ ਲੈਮਨ, ਬੱਚਿਆਂ ਨੂੰ ਵੀ ਬਸ ਪਰੌਂਠੇ ਨਾਲ ਦੇ ਦਿਓ, ਸਬਜ਼ੀ ਦੀ ਤਾਂ ਲੋੜ ਹੀ ਨਹੀਂ ਪੈਂਦੀ, ਇੰਨਾ ਜ਼ਿਆਦਾ ਇਹ ਸਵਾਦ ਰਹਿੰਦਾ। ਤੇ ਜਿਹੜੀ ਆਪਾਂ ਨੇ ਚਟਣੀ ਬਣਾਉਣੀ ਆ 5 ਸਾਲ, 5 ਸਾਲ ਤੱਕ ਖਰਾਬ ਨਹੀਂ ਹੋਊਗੀ, ਮੇਰੀ ਗਾਰੰਟੀ, ਕਿਉਂਕਿ ਮੈਂ ਹਮੇਸ਼ਾ ਬਣਾਉਂਦੀ ਰਹਿੰਦੀ ਆ। ਆਜੋ ਫਿਰ ਆਪਾਂ ਬਣਾਈਏ। ਆ ਮੈਂ 1 ਕਿਲੋ ਲੈ ਲਏ ਨਿੰਬੂ। ਆਪਾਂ ਨੇ ਪਹਿਲਾਂ ਬਣਾਉਣੀ ਆ ਚਟਣੀ ਜਿਹੜੀ ਕਿ 5 ਸਾਲ ਤੱਕ ਖਰਾਬ ਨਹੀਂ ਹੁੰਦੀ। ਬਣਾਉਣ ਵਾਸਤੇ ਆਪਾਂ ਨੇ ਜਿਹੜੇ Ingredients ਲੈਣੇ ਆ ਉਹ ਛੇਤੀ ਛੇਤੀ ਜੇ ਦੇਖ ਲਓ। ਇਹ ਹੈਗੀ ਆ ਅਜਵਾਇਣ, ਦਰਦਰੀ ਕੁੱਟੀ saunf, ਚਿਲੀ ਫਲੇਕਸ ਤੇ ਆਪਣੀ ਕਾਲੀ ਮਿਰਚ। ਇਹ ਅੱਧਾ ਚਮਚ ਕਾਲੀ ਮਿਰਚ ਆ। ਆਪਾਂ ਆਪਣੇ ਜਿਵੇਂ ਜਿਵੇਂ ਆਪਾਂ ਨਿੰਬੂ ਲੈਂਦੇ ਆ, ਜਿਵੇਂ ਆਪਾਂ ਟੇਸਟ ਆ, ਪਰ ਅਜਵਾਇਣ ਆ ਜਿਹੜੀ ਇਹ ਬਹੁਤੀ ਜ਼ਿਆਦਾ ਨਾ ਲਿਓ, ਕੜੱਤਣ ਹੋ ਜਾਂਦੀ ਆ। ਇਸ ਤੋਂ ਇਲਾਵਾ ਆਪਣੇ ਨਮਕ, ਹਲਦੀ ਤੇ ਬਰੀਕ ਕੁੱਟੀ ਹੋਈ ਮਿਰਚ ਆ ਜਿਹੜੀ ਉਹ ਪਈ ਆ। ਚਲੋ ਜੀ ਆਪਾਂ ਕਰੀਏ ਸ਼ੁਰੂ। ਆਪਾਂ ਨੇ ਪਹਿਲਾਂ ਕੀ ਕਰਨਾ ਹੈ, ਨਿੰਬੂਆਂ ਨੂੰ ਆਪਾਂ ਨੇ ਬਹੁਤ ਬਰੀਕ ਢੰਗ ਨਾਲ ਇਹਨਾਂ ਨੂੰ ਕੱਟ ਲੈਣਾ। ਇਹਦੇ ਵਿੱਚੋਂ ਬੀਜ ਆ ਜਿਹੜਾ ਇਹਦਾ ਨਿੰਬੂ ਦਾ ਆਪਾਂ ਨੇ ਕੱਢ ਦੇਣਾ, ਉਹ ਰਹਿਣਾ ਨਹੀਂ ਚਾਹੀਦਾ, ਪਰ ਆਪਾਂ ਨੇ ਇਹਨੂੰ ਐਦਾਂ ਬਰੀਕ ਕਰਕੇ ਕੱਟਣਾ। ਇਹ ਬਹੁਤ ਵਧੀਆ ਰਹਿੰਦੀ ਆ ਚਟਣੀ, 5 ਸਾਲ ਤੱਕ ਖਰਾਬ ਨਹੀਂ ਹੋਊ। ਆਪਾਂ ਨੇ ਐਵੇਂ ਕਰਕੇ ਲੈਮਨ ਚੋਂ ਪਹਿਲਾਂ ਬੀਜ ਕੱਢ ਦੇਣੇ, ਬੀਜ ਵਿੱਚ ਰਹਿਣਾ ਨਹੀਂ ਚਾਹੀਦਾ, ਕਿਉਂਕਿ ਜਦ ਫਿਰ ਆਪਾਂ ਨੇ ਇਹਨੂੰ ਗ੍ਰਾਈਂਡ ਕਰਨਾ, ਫਿਰ ਇਹ ਬੀਜ ਆ ਜਿਹੜਾ ਬਹੁਤ ਜ਼ਿਆਦਾ ਕਸੈਲਾ ਕਰ ਦੂਗਾ ਆਪਣੀ ਚਟਣੀ ਨੂੰ। ਐਦਾਂ ਕਰਕੇ ਕੱਢ ਲਓ ਬੀਜ ਬਸ। ਇਹ ਆਹ ਪਰਤ ਜੀ ਜਿਹੜੀ ਹੁੰਦੀ ਹੈ ਨਾ ਵਿੱਚ, ਪਹਿਲਾਂ ਆਪਾਂ ਇਹਨੂੰ ਕਰ ਲਓ ਐਦਾਂ ਕਰਕੇ, ਫਿਰ ਬੀਜ ਆਪਣੇ ਆਪ ਨਿਕਲ ਜਾਂਦੇ ਆ। ਬਸ ਇਸ ਗੱਲ ਦਾ ਧਿਆਨ ਰੱਖੋ। ਫਿਰ ਆਪਾਂ ਮਿਲਦੇ ਆਂ ਅੱਗੇ ਕੀ ਕਰਨਾ ਹੈ। ਮੈਂ ਇਹਨਾਂ ਨੂੰ ਕੱਟ ਲਵਾਂ ਹੁਣ। ਐਦਾਂ ਬਰੀਕ ਬਰੀਕ ਕਤਲੀਆਂ ਕੱਟ ਦੋ ਨਾ, ਫਿਰ ਵਿੱਚ ਬਿਲਕੁਲ ਵੀ ਬੀਜ ਨਹੀਂ ਰਹਿੰਦਾ ਇਹਦਾ। ਦੇਖੋ ਕਿੰਨੀਆਂ ਸੋਹਣੀਆਂ ਲੱਗਦੀਆਂ ਇਹ।
ਆਪਾਂ ਨੇ ਇਹਦੇ ਵਿੱਚ ਨਮਕ ਰਲਾ ਲੈਣਾ ਤੇ 10 ਮਿੰਟ ਵਾਸਤੇ ਛੱਡ ਦੇਣਾ ਐਦਾਂ ਕਰਕੇ ਚੰਗੀ ਤਰ੍ਹਾਂ, ਤਾਂ ਕਿ ਜਿਹੜਾ ਇਹਦਾ ਸੱਤ ਆਪਾਂ ਐਦਾਂ ਹੱਥ ਨਾਲ ਕੱਢ ਲਈਏ ਤਾਂ ਚੰਗੀ ਗੱਲ ਆ, ਫਿਰ ਇਹਨੂੰ ਗ੍ਰਾਈਂਡ ਕਰਨ ਵਿੱਚ ਮੁਸ਼ਕਿਲ ਨਹੀਂ ਆਊਗੀ ਆਪਾਂ ਨੂੰ। ਇਹਨੂੰ ਹੁਣ ਗ੍ਰਾਈਂਡ ਕਰਨਾ ਹੈ। ਗ੍ਰਾਈਂਡ ਕਰਨ ਵਾਸਤੇ ਆਪਾਂ ਨੇ ਬਿਲਕੁਲ ਇਹ ਥੋੜਾ ਲੈਣਾ ਹੈ, ਥੋੜਾ ਥੋੜਾ ਕਰਕੇ ਗ੍ਰਾਈਂਡ ਕਰਨਾ ਹੈ। ਮੇਨ ਆਪਾਂ ਨੂੰ ਬਸ ਇਹਦਾ ਮਿਹਨਤ ਆ ਜਿਹੜੀ ਗ੍ਰਾਈਂਡ ਕਰਨ ਦਾ ਤਰੀਕਾ ਦੇਖਦੇ ਰਹੋ ਤੁਸੀਂ ਵੀਡੀਓ ਤੇ, ਲਾਈਕ, subscribe ਤੇ ਸ਼ੇਅਰ ਜ਼ਰੂਰ ਕਰ ਦਿਓ ਵੀਡੀਓ ਨੂੰ। ਹਿਲਾ ਹਿਲਾ ਕੇ ਨਾ ਬਾਰ-ਬਾਰ ਫਿਰ ਆਪਾਂ ਨੇ ਹੌਲੀ ਹੌਲੀ ਗ੍ਰਾਈਂਡ ਕਰ ਲੈਣਾ। ਇਹਨੂੰ ਇਦਾਂ ਹੀ ਹਿਲਾ ਹਿਲਾ ਕੇ ਗ੍ਰਾਈਂਡ ਕਰਨਾ ਹੈ ਆਪਾਂ ਨੇ। ਨਮਕ ਦੇ ਨਾਲ ਹੀ ਸ਼ੱਕਰ ਪਾ ਕੇ ਆਪਾਂ ਇਹਨੂੰ ਲਿਕੁਇਡ ਬਣਾ ਸਕਦੇ ਸੀ ਤਾਂ ਕਿ ਆਸਾਨੀ ਨਾਲ ਪੀਸਿਆ ਜਾਵੇ, ਤਾਂ ਫਿਰ ਉਹਨੇ ਜ਼ਿਆਦਾ ਹੀ ਪੇਸਟ ਪੇਸਟ ਜਿਹਾ ਬਣ ਜਾਣਾ ਸੀ, ਮੁਲਾਇਮ ਮੁਲਾਇਮ। ਪਰ ਆਪਾਂ ਨੇ ਤਾਂ ਇਹ ਇੱਕ ਦਰਦਰੀ ਜੀ ਬਹੁਤ ਸੋਹਣੀ ਚਟਣੀ ਬਣਾਉਣੀ ਆ ਨਾ, ਫਿਰ ਇਹ ਜ਼ਿਆਦਾ ਵਧੀਆ ਲੱਗਦੀ ਆ। ਐਦਾਂ ਰੱਖ ਕੇ ਇਹ ਦੇਖੋ ਕਿੰਨਾ ਸੋਹਣਾ, ਥੋੜਾ ਜਿਹਾ ਹੋਰ ਰਹਿੰਦਾ ਗ੍ਰਾਈਂਡ ਕਰਨੇ ਨੂੰ। ਫਿਰ ਇਹਨੂੰ ਆਪਾਂ ਨੇ ਨਾ ਐਦਾਂ ਇਹਦਾ ਸਾਤਾ ਜਿਹੜਾ ਨਿੰਬੂ ਦਾ ਐਦਾਂ ਕਰਕੇ ਦੱਬ ਲੈਣਾ ਥੋੜਾ, ਫਿਰ ਇਹਨੇ ਐਦਾਂ ਹੀ ਜਾਂ ਸਾਰਾ ਮਿਕਸ ਹੋ ਜਾਣਾ ਨਾ, ਹੌਲੀ ਹੌਲੀ ਗ੍ਰਾਈਂਡ ਹੋਊਗਾ। ਸ਼ੱਕਰ ਵੀ ਪਾਣੀ ਛੱਡ ਦਿੰਦੀ ਆ, ਉਹ ਮੈਨੂੰ ਚੰਗਾ ਨਹੀਂ ਲੱਗਦਾ ਫਿਰ ਗ੍ਰਾਈਂਡ ਕਰਨਾ ਵੀ ਵਿੱਚ ਮਿੱਠਾ ਜਿਹਾ ਘੁੰਮਦਾ ਹਨਾ, ਨਮਕ ਵੀ ਤਾਂ ਛੱਡੇ ਦਿੰਦਾ, ਇਸ ਕਰਕੇ ਮੈਂ ਸ਼ੱਕਰ ਵਿੱਚ ਪਹਿਲਾਂ ਕਰਕੇ ਨਹੀਂ ਗ੍ਰਾਈਂਡ ਕਰਦੀ, ਐਵੇਂ ਹੀ ਕਰਦੀ ਆ, ਮੈਨੂੰ ਚੰਗਾ ਹੀ ਨਹੀਂ ਲੱਗਦਾ ਉਦਾਂ ਗ੍ਰਾਈਂਡ ਕਰਨਾ। ਇਹ ਦੇਖੋ ਇਹਨੇ ਪਾਣੀ ਨਿੰਬੂ ਦਾ ਸਾਤਾ ਜਿਹੜਾ ਛੱਡਤਾ, ਹੁਣ ਫਿਰ ਛੇਤੀ ਛੇਤੀ ਗ੍ਰਾਈਂਡ ਹੋ ਜਾਂਦਾ ਹੈ। ਇਹਦੇ ਵਿੱਚ ਮੇਨ ਇਹੀ ਆ ਵੀ ਇਹ ਜਿਹੜੇ ਗ੍ਰਾਈਂਡ ਕਰਦੇ ਆ ਉਸ ਟਾਈਮ ਚੰਗੀ ਤਰ੍ਹਾਂ ਗ੍ਰਾਈਂਡ ਨਹੀਂ ਹੁੰਦੀ। ਆਪਾਂ ਨੇ ਕੀ ਕਰਨਾ ਆ, ਦੇਖੋ ਜਿਵੇਂ ਗ੍ਰਾਈਂਡ ਕਰਿਆ ਹੋਇਆ, ਇਹਨੂੰ ਥੋੜਾ ਥੋੜਾ ਇਦਾਂ ਨਿੰਬੂ ਦੇ ਸੱਤ ਨੂੰ, ਹੁਣ ਆਪਾਂ ਨੇ ਪਾਣੀ ਪਾ ਕੇ ਤਾਂ ਇਹਨੂੰ ਗ੍ਰਾਈਂਡ ਨਹੀਂ ਕਰਨਾ, ਐਦਾਂ ਥੋੜਾ ਥੋੜਾ ਨਿੰਬੂ ਦੇ ਸੱਤ ਨੂੰ ਨਾ ਵਿੱਚੋਂ ਕੱਢ ਕੱਢ ਕੇ ਤਾਂ ਕਿ ਇੱਧਰ ਪਤਲਾ ਹੋ ਜਾਵੇ, ਆਪਾਂ ਨੇ ਐਦਾਂ ਕਰ ਕਰਕੇ ਗ੍ਰਾਈਂਡ ਕਰੀ ਜਾਣੀ, ਫਿਰ ਬੜੀ ਆਸਾਨੀ ਨਾਲ ਗ੍ਰਾਈਂਡ ਹੋ ਜਾਂਦੀ ਆ। ਹੁਣ ਆਪਾਂ ਨੇ ਜਿਹੜੀ ਇਹ ਸਾਰੀ ਗ੍ਰਾਈਂਡ ਕਰੀ ਹੋਈ ਆ, ਇਹਨੂੰ ਸਾਰੀ ਨੂੰ ਵਿੱਚ ਮਿਲਾ ਦੇਣਾ ਤਾਂ ਕਿ ਜਿਹੜਾ ਨਿੰਬੂ ਦਾ ਸਾਂਝਾ ਸਾਤਾ ਸਮਝ ਲਾ ਜਿੰਨਾ ਵੀ ਟੋਟਲ ਨਿਕਲਦਾ ਨਾ, ਉਹ ਸਾਰਾ ਇੱਕ ਵਾਰੀ ਫੇਰ ਇਹਨੂੰ ਘੁਮਾ ਦੇਵੇ। ਨਮਕ ਇਹਦੇ ਵਿੱਚ ਪਾਇਆ ਹੋਇਆ ਹੈ। ਇਸ ਤੋਂ ਇਲਾਵਾ ਆਪਾਂ ਨੇ ਪਾਉਣਾ ਇਹਦੇ ਵਿੱਚ ਕਾਲਾ ਨਮਕ।
ਥੋੜੀ ਜਿਹੀ ਕੁੱਟੀ ਹੋਈ ਬਰੀਕ ਲਾਲ ਮਿਰਚ, ਇਹ ਅਜਵਾਇਣ ਥੋੜੀ ਜਿਹੀ ਪਾਉਣੀ ਆ, ਅਜਵਾਇਣ ਦੀ ਮਾਤਰਾ ਜ਼ਿਆਦਾ ਨਹੀਂ ਹੋਣੀ ਚਾਹੀਦੀ। ਇਹ ਹੈਗੀ ਆ saunf, ਮੈਂ 1 ਚਮਚ ਦੇ ਕਰੀਬ ਲਈ ਆ। ਇਹ ਹੈਗੀਆਂ ਚਿਲੀ ਫਲੇਕਸ ਤੇ ਕਾਲੀ ਮਿਰਚ। ਕਾਲੀ ਮਿਰਚ ਪਾ ਸਕਦੇ ਆ ਆਪਾਂ ਜ਼ਿਆਦਾ। ਤੇ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਇਸ ਤੋਂ ਇਲਾਵਾ ਆਪਾਂ ਨੇ ਪਾ ਦੇਣੀ ਇਹਦੇ ਵਿੱਚ ਸ਼ੱਕਰ। ਆਪਣਾ 1 ਕਿਲੋ ਨਿੰਬੂਆਂ ਵਿੱਚ ਮੈਂ ਅੱਧਾ ਕਿਲੋ ਸ਼ੱਕਰ ਲਈ ਆ। ਸ਼ੱਕਰ ਵਾਲੀ ਵੀ ਬਹੁਤ ਜ਼ਿਆਦਾ ਸਵਾਦ ਲੱਗਦੀ ਆ। ਮੈਂ ਅੱਧਾ ਕਿਲੋ ਦੇ ਥੋੜੀ ਘੱਟੇ ਰੱਖੂੰਗੀ ਸ਼ੱਕਰ, ਬਾਕੀ ਆਪਾਂ ਖਾ ਕੇ ਦੇਖ ਸਕਦੇ ਆ ਵੀ ਜ਼ਿਆਦਾ ਮਿੱਠਾ ਮਿੱਠਾ ਨਾ ਹੋ ਜਾਵੇ। ਦੇਖੋ ਕਿੰਨੀ ਸੋਹਣੀ ਲੁੱਕ ਆਈ ਹੈ ਇਹਦੀ, ਇੰਨੀ ਜ਼ਿਆਦਾ ਸਵਾਦ ਲੱਗਦੀ ਹੈ, ਬੱਚਿਆਂ ਨੂੰ ਤਾਂ ਬਹੁਤ ਜ਼ਿਆਦਾ ਸਵਾਦ ਲੱਗਦੀ ਹੈ ਇਹ ਪਰੌਂਠਿਆਂ ਨਾਲ।
ਕੱਚ ਦੇ ਸੁੱਕੇ jar ਵਿੱਚ ਪਾਉਣੀ ਆ ਆਪਾਂ ਨੇ। ਜਦੋਂ ਇਹਨੂੰ ਕੱਢਣਾ ਹੈ, ਵਰਤਣਾ ਹੈ, ਤਾਂ ਬਿਲਕੁਲ ਸੁੱਕੇ ਚਮਚ ਨਾਲ ਕੱਢਣਾ, ਹਿਲਾ ਕੇ ਕੱਢਣਾ ਹੈ। ਇੱਕ ਵਾਰੀ ਹਿਲਾਉਣੀ ਆ, ਉਂਝ ਵੀ ਇਹ ਬਾਅਦ ਵਿੱਚ ਵੀ 10-15 ਦਿਨ ਚੰਗੀ ਤਰ੍ਹਾਂ ਹਿਲਾਉਣੀ ਆ। ਜੇ ਹੋ ਸਕੇ ਤਾਂ ਧੁੱਪ ਦਾ ਸੇਕ ਦਵਾਉਣਾ ਹੈ ਨਾ ਆਪਾਂ ਨੇ ਇਹਨੂੰ। ਬਹੁਤ ਵਧੀਆ ਰਹਿੰਦੀ ਆ, ਖਰਾਬ ਨਹੀਂ ਹੁੰਦੀ।
ਆਪਾਂ ਨੇ ਇਹ ਇੱਕ ਮੁਰੱਬੇ ਦੀ ਤਰ੍ਹਾਂ ਅਚਾਰ ਕਹਿ ਲਓ, ਮਿੱਠਾ ਮੁਰੱਬਾ ਕਹਿ ਲਓ, ਪਰ ਇਹਨੂੰ ਕੱਟਣ ਦਾ ਢੰਗ ਕੀ ਆ ਮੇਰਾ, ਔਰ ਇਹ ਬਣਨ ਤੋਂ ਬਾਅਦ ਕਿੱਦਾਂ ਦਾ ਬਣੂਗਾ, ਤੁਸੀਂ ਵੀਡੀਓ ਵਿੱਚ ਦੇਖਦੇ ਰਹੋ। ਸ਼ਾਇਦ ਤੁਸੀਂ ਪਹਿਲੀ ਵਾਰੀ ਬਣਾਉਂਗੇ ਇਹੋ ਜਿਹਾ, ਮੈਂ ਹਮੇਸ਼ਾ ਬਣਾਉਣੀ ਆ। ਇਹ ਸਭ ਦੇਖਣ ਲਈ ਵੀਡੀਓ ਤੇ ਬਣੇ ਰਹਿਣਾ ਹੈ। ਕਿਹੜਾ ਤਰੀਕਾ ਹੈ ਮੇਰਾ ਨਿੰਬੂ ਕੱਟਣ ਦਾ। ਨਿੰਬੂ ਉਹੀ ਹੁੰਦੇ ਆ, ਬਣਾਉਣ ਦਾ ਢੰਗ ਆ ਜਿਹੜਾ ਸਭ ਦਾ ਅਲੱਗ-ਅਲੱਗ ਹੁੰਦਾ। ਸੇਮ ਸੇਮ ਇੰਗਰੀਡੀਐਂਟਸ ਹੁੰਦੇ ਆ, ਬਸ ਉਹਦਾ ਟੇਸਟ ਇੰਨੇ ਵਿੱਚ ਅਲੱਗ ਹੋ ਜਾਂਦਾ, ਕਟਿੰਗ ਵਿੱਚ ਅਲੱਗ ਹੋ ਜਾਂਦਾ ਟੇਸਟ। ਇਹ ਹੈਗੇ ਆ 2 ਕਿਲੋ ਨਿੰਬੂ। ਆਪਾਂ ਨੇ 2 ਕਿਲੋ ਨਿੰਬੂਆਂ ਦਾ ਇੱਕ ਮੁਰੱਬੇ ਵਰਗਾ ਅਚਾਰ ਪਾਉਣਾ ਹੈ। ਕਿਵੇਂ ਪਾਉਣਾ ਹੈ? ਇਹ ਮੇਰਾ 1 ਕਿਲੋ ਤੋਂ ਘੱਟ ਆ ਗੁੜ, ਗੁੜ ਦੀਆਂ ਪੇਸੀਆਂ। ਆਪਾਂ ਨੇ ਗੁੜ ਦੇ ਮੁਤਾਬਕ ਥੋੜਾ ਜਿਹਾ ਪਾਣੀ ਪਾ ਲੈਣਾ ਤਾਂ ਕਿ ਗੁੜ ਆ ਜਿਹੜਾ ਬਿਲਕੁਲ ਮੈਲਟ ਹੋ ਜਾਵੇ। ਪਾਣੀ ਜ਼ਿਆਦਾ ਨਹੀਂ ਪਾਉਣਾ ਆਪਾਂ ਨੇ। ਤੇ ਨਾਲ ਦੀ ਨਾਲ ਆਪਾਂ ਇੱਧਰ ਆ ਜਾਓ, ਆਪਾਂ ਨੇ ਕੀ ਕਰਨਾ, ਜਾਨੂੰ ਇਹ ਥੋੜਾ ਥੋੜਾ ਕਰਕੇ ਟੁੱਟ ਜੂਗਾ, ਨਰਮ ਹੋ ਜੂਗਾ। ਆਪਾਂ ਨੇ ਇੱਧਰ ਇਹਦੇ ਵਿੱਚੋਂ ਆ ਮੈਂ ਬੀਜ ਵਾਸਤੇ ਰੱਖਿਆ ਵਾ, ਨਾਲ ਦੀ ਨਾਲ ਬੀਜ ਵੈਸੇ ਆਪਣੇ ਆਪ ਨਿਕਲ ਜਾਣਗੇ। ਆਪਾਂ ਨੇ ਇਹਨਾਂ ਦੀਆਂ ਕਤਲੀਆਂ ਕਿੱਦਾਂ ਕਰਨੀਆਂ, ਦੂਜੇ ਅਚਾਰਾਂ ਦੀ ਤਰ੍ਹਾਂ ਨਹੀਂ ਕਰਨੀਆਂ। ਜਿਵੇਂ ਤੁਹਾਨੂੰ ਪਸੰਦ ਆ ਉਵੇਂ ਕਰ ਸਕਦੇ ਆ। ਐਦਾਂ ਬਿਲਕੁਲ ਬਿਲਕੁਲ ਪਤਲੀ ਕਤਲੀ ਐਦਾਂ ਕਰਨੀ ਆ।
ਇੰਨੀ ਪਤਲੀ ਕਤਲੀ ਆ ਜਿਹੜੀ ਆਪਾਂ ਨੇ ਕਰਨੀ ਆ। ਬਾਅਦ ਵਿੱਚ ਆਪਾਂ ਨੇ ਇਹਦੇ ਵਿੱਚੋਂ ਬੀਜ ਆ ਜਿਹੜੇ ਕੱਢ ਦੇਣੇ ਬਾਹਰ। ਇਦਾਂ ਕਰਕੇ ਬੀਜਾਂ ਨੂੰ ਅਲੱਗ ਕਰ ਲੈਣਾ, ਇੱਕ ਇੱਕ ਕਤਲੀ ਨੂੰ ਦੇਖ ਲੈਣਾ। ਕਮੈਂਟਸ ਵਿੱਚ ਦੱਸਿਓ ਤੁਸੀਂ ਕਦੇ ਐਦਾਂ ਬਣਾਇਆ ਹੈ, ਜਰੂਰ ਦੱਸਿਓ। ਇਹ ਵੀ ਦੱਸਿਓ ਵੀ ਤੁਸੀਂ ਕਿੱਥੋਂ ਦੇਖ ਰਹੇ ਆ, ਕਿਹੜੀ ਜਗ੍ਹਾ ਤੋਂ ਦੇਖ ਰਹੇ ਆ ਮੈਨੂੰ। ਵੀਡੀਓ ਨੂੰ ਲਾਈਕ, subscribe ਤੇ ਸ਼ੇਅਰ ਜ਼ਰੂਰ ਕਰ ਦਿਓ ਜੇ ਤੁਸੀਂ ਪਹਿਲਾਂ ਨਹੀਂ ਦੇਖਿਆ। ਆਪਾਂ ਨੂੰ ਪਤਾ ਹੀ ਆ ਵੀ ਗੁੜ ਵਿੱਚ ਕਿੰਨਾ ਆਇਰਨ ਹੁੰਦਾ, ਵਿਟਾਮਿਨ ਸੀ ਭਰਪੂਰ ਨਿੰਬੂ ਖਾਣ ਵਾਸਤੇ ਆਪਣੇ ਬਹੁਤ ਹੀ ਸਿਹਤ ਵਾਸਤੇ ਠੀਕ ਹੈ ਇਹ। ਐਦਾਂ ਕਰਕੇ ਆਪਾਂ ਨੇ ਅੱਗ ਆ ਜਿਹੜੀ ਹੇਠਾਂ ਸਿਮ ਕਰ ਦੇਣੀ ਥੋੜੀ। ਸਿਰਫ ਆਪਾਂ ਨੇ ਓਨਾ ਕੁ ਪਾਣੀ ਪਾਇਆ ਜਿੰਨੇ ਵਿੱਚ ਇਹ ਮੈਲਟ ਹੋ ਜਾਵੇ, ਜ਼ਿਆਦਾ ਪਾਣੀ ਨਹੀਂ ਪਾਉਣਾ। ਨਾਲ ਦੀ ਨਾਲ ਇੱਧਰ ਹਿਲਾਈ ਜਾਣਾ ਤੇ ਇੱਧਰ ਆਪਾਂ ਨਾਲ ਦੀ ਨਾਲ ਆਪਣਾ ਇੱਧਰ ਕੰਮ ਜਾਰੀ ਰੱਖੀਏ। ਆਪਣਾ ਗੁੜ ਆ ਜਿਹੜਾ ਬਿਲਕੁਲ ਮੈਲਟ ਹੋ ਗਿਆ। ਜਦੋਂ ਮੈਲਟ ਹੋ ਗਿਆ ਨੂੰ ਇੱਕ ਦੋ ਉਬਾਲੀਆਂ ਜਿਹੀਆਂ ਆ ਗਈਆਂ, ਆਪਾਂ ਨੇ ਇਹਦੀ ਤਾਰ ਥੋੜਾ ਬਣਨ ਦੇਣੀ ਹੈ, ਬਸ ਇਹਨੂੰ ਬੰਦ ਕਰ ਦੇਣਾ ਤੇ ਇਹਨੂੰ ਠੰਡਾ ਕਰਨਾ ਹੈ। ਹੁਣ ਆਪਾਂ ਨੇ ਠੰਡੇ ਹੋਣ ਦਾ ਇੰਤਜ਼ਾਰ ਕਰੀਏ ਤੇ ਓਨੇ ਟਾਈਮ ਵਿੱਚ ਆਪਣੇ ਇਹ ਕੱਟੇ ਹੋਣੇ ਆ ਜਿੰਨੇ ਟਾਈਮ ਵਿੱਚ ਇਹ ਠੰਡਾ ਹੋ ਰਿਹਾ ਹੈ। ਇੱਧਰ ਆਪਣੀ ਕਟਿੰਗ ਆ ਜਿਹੜੀ ਆਪਾਂ ਨੇ ਕਰਦੇ ਰਹਿਣਾ। ਇੱਧਰ ਆਪਣਾ ਗੁੜ ਆ ਜਿਹੜਾ ਇਹ ਬਿਲਕੁਲ ਠੰਡਾ ਹੋ ਗਿਆ, ਇਹਨੇ ਹੋਰ ਠੰਡਾ ਹੋ ਜਾਣਾ ਜਦ ਆਪਾਂ ਨੇ ਇਹਨੂੰ ਚੱਕ ਕੇ ਨਾ ਨਿੰਬੂਆਂ ਦੇ ਵਿੱਚ ਪਾ ਦੇਣਾ। ਐਦਾਂ ਕਰਕੇ ਆਪਾਂ ਨੇ ਇਹਨੂੰ ਪਾ ਦੇਣਾ ਤੇ ਐਦਾਂ ਕਰਕੇ ਨਿੰਬੂਆਂ ਨਾਲ ਇਹਨੇ ਹੋਰ ਠੰਡਾ ਹੋ ਜਾਣਾ। ਪਹਿਲਾਂ ਤਾਂ ਆਪਾਂ ਨੇ ਪਾ ਲੈਣਾ ਨਮਕ, ਇਹ 2 ਚਮਚ ਬੜੇ ਆ ਨਮਕ ਦੇ ਮੈਂ ਪਾਏ। ਇਸ ਤੋਂ ਬਾਅਦ ਆਪਾਂ ਨੇ ਨਾਲ ਦੇ ਨਾਲ ਕਾਲਾ ਨਮਕ ਪਾ ਲੈਣਾ, ਅੱਧਾ ਕੁ ਚਮਚ ਵੱਡਾ ਇਹ। ਚਿਲੀ ਫਲੇਕਸ, saunf, ਕਾਲੀ ਮਿਰਚ, ਆ ਅਜਵਾਇਣ ਛੋਟਾ 1 ਚਮਚ, ਥੋੜੀ ਜਿਹੀ ਆ ਕੁੱਟੀ ਹੋਈ ਲਾਲ ਮਿਰਚ ਬਰੀਕ। ਹੁਣ ਆਪਾਂ ਨੇ ਇਹਨੂੰ ਚੰਗੀ ਤਰ੍ਹਾਂ ਰਲਾ ਦੇਣਾ। ਬਹੁਤ ਜ਼ਿਆਦਾ ਸਵਾਦ ਬਣਦਾ ਹੈ ਅਚਾਰ ਇਹ, ਮੁਰੱਬਾ ਲਾ ਲਓ, ਅਚਾਰ ਲਾ ਲਓ। ਕਤਲੀਆਂ ਦੇਖੋ ਕਿੰਨੀਆਂ ਸੋਹਣੀਆਂ ਪਤਲੀਆਂ ਪਤਲੀਆਂ, ਸਿੱਧੀ ਉਹ ਕਤਲੀ ਚੱਕ ਕੇ ਖਾ ਲਓ ਭਾਵੇਂ ਇਹਨੂੰ ਰੁੱਖਾ ਹੀ ਐਦਾਂ ਹੀ, ਬਿਨਾਂ ਕਿਸੇ ਰੋਟੀ ਪਰੌਂਠੇ ਤੋਂ ਨਾ ਸਿੱਧਾ ਵੀ ਚੱਕ ਕੇ ਖਾ ਲੂੰਗੇ ਨਾ। ਇਮਿਊਨਿਟੀ ਵਧਾਉਣ ਵਾਸਤੇ ਕਿੰਨਾ ਵਿਟਾਮਿਨ ਸੀ ਆਪਣੇ ਵਾਸਤੇ ਜ਼ਰੂਰੀ ਆ। ਇਹ ਸਭ ਆਪਣਾ ਨਿੰਬੂ ਆ ਜਿਹੜਾ ਹੁਣ ਆਪਾਂ ਵੱਧ ਤੇ ਵੱਧ ਗਰਮੀਆਂ ਵਿੱਚ ਇਹਨੂੰ ਖਾਈਏ, ਸ਼ਿਕੰਜਵੀਆਂ ਪੀਏ, ਅਚਾਰ ਖਾਈਏ ਤੇ ਨਾਲ ਦੀ ਨਾਲ ਹਾਜ਼ਮਾ ਵੀ ਠੀਕ ਰੱਖਦਾ। ਆਪਾਂ ਹੁਣ ਇਹਨੂੰ ਇਹਦੇ ਵਿੱਚ ਪਾ ਲਈਏ।
ਆਪਣਾ ਨਿੰਬੂ ਦਾ ਮਿੱਠਾ ਅਚਾਰ, ਭਾਵੇਂ ਮੁਰੱਬਾ ਸਮਝੋ, ਸਿੱਧੀ ਉਹ ਕਤਲੀ ਚੱਕ ਚੱਕ ਕੇ ਖਾਓ, ਬਣਾਓ, ਲੰਬੇ ਸਮੇਂ ਤੱਕ ਰਹਿਣੇ ਵਾਲਾ ਆਪਣਾ ਨਿੰਬੂ ਦਾ ਅਚਾਰ ਤਿਆਰ, ਖੱਟਾ ਮਿੱਠਾ। ਇਹ ਆਪਣੀ ਖੱਟੀ ਮਿੱਠੀ ਨਿੰਬੂ ਦੀ ਚਟਣੀ ਤਿਆਰ। ਹੁਣ ਦੱਬ ਕੇ ਵੀਡੀਓ ਨੂੰ ਲਾਈਕ, subscribe ਤੇ ਸ਼ੇਅਰ ਕਰ ਦਿਓ। Cook with Jasvir channel ਨੂੰ ਕਰ ਲਓ ਲਾਈਕ, subscribe ਤੇ ਸ਼ੇਅਰ ਤੇ ਬੈਲ ਆਈਕਨ ਦਬਾ ਦਿਓ ਤਾਂ ਕਿ ਹਰ ਨੋਟੀਫਿਕੇਸ਼ਨ ਆ ਜਿਹੜਾ ਵੀਡੀਓ ਦਾ ਤੁਹਾਡੇ ਤੱਕ ਪਹੁੰਚ ਜਾਵੇ। ਆਹ ਦੇਖੋ ਜੀ, ਆਪਣੀਆਂ ਚਟਣੀ ਤੇ ਖੱਟਾ ਮਿੱਠਾ ਅਚਾਰ ਬਣ ਕੇ ਤਿਆਰ। ਆਪਾਂ ਕਿਸੇ ਹੋਰ ਵੀਡੀਓ ਵਿੱਚ ਮਿਲਦੇ ਆਂ ਵਧੀਆ ਜਿਹੀ ਡਿਸ਼ ਨਾਲ। ਜਦ ਤੱਕ ਇਜਾਜ਼ਤ ਦਿਓ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Bye bye.